SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਆ ਜੀ ਪਾਣੀ ਦੇ ਮੁੱਦੇ ਦੀ। Punjab ਹਰਿਆਣਾ ਪਾਣੀ ਵਿਵਾਦ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ।
ਹਾਂ ਬਿਲਕੁਲ ਜੀ, Punjab ਦੇ ਵਿੱਚ ਤੇ ਹਰਿਆਣਾ ਦੇ ਵਿੱਚ ਪਾਣੀ ਦਾ ਮੁੱਦਾ ਸਿਆਸੀ ਗਲਿਆਰਿਆਂ ਦੇ ਵਿੱਚ ਗੂੰਜ ਰਿਹਾ ਤੇ ਇਹ ਮੁੱਦਾ ਜਿਹੜਾ ਉਹ ਵਿਧਾਨ ਸਭਾ ਦੇ ਸੈਸ਼ਨ ਤੱਕ ਵੀ ਅੱਪੜਿਆ, ਅਦਾਲਤ ਤੱਕ ਵੀ ਅੱਪੜਿਆ, ਗਲੀਆਂ, ਹੱਟੀਆਂ, ਭੱਠੀਆਂ ਤੱਕ ਵੀ ਪਹੁੰਚਿਆ। Punjab ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ, ਇਹਨੂੰ ਪਾਣੀ ਦੀ ਇੱਕ ਹੋਰ ਬੂੰਦ ਨਹੀਂ ਮਿਲ ਸਕਦੀ। ਹਰਿਆਣਾ ਇਹ ਗੱਲ ਕਹਿੰਦਾ ਜੀ ਕਿ ਅਸੀਂ ਪਾਣੀ ਲੈ ਕੇ ਰਵਾਂਗੇ, ਇਹ ਸਾਡਾ ਹੱਕ ਹੈਗਾ। Punjab ਦੇ ਮੁੱਖ ਮੰਤਰੀ ਦਾ ਇਹ ਕਹਿਣਾ ਜੀ ਕਿ ਪਾਣੀ ਪਿੱਛੇ Punjab 'ਚ ਕਤਲ ਹੋ ਜਾਂਦੇ ਆ। ਉਧਰ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਦਾ ਇਹ ਕਹਿਣਾ ਕਿ ਹਿਮਾਚਲ ਦੇ ਪਿੰਡ ਉਜਾੜ ਕੇ ਤੇ ਫਿਰ ਇੱਥੇ ਡੈਮ ਬਣੇ ਆ, ਇਸ ਕਰਕੇ ਭੁੱਲ ਜਾਓ ਵੀ ਭਾਈ ਤੁਹਾਡਾ ਹੱਕ ਹੈਗਾ, ਅਸਲ ਹੱਕ ਤਾਂ ਸਾਡਾ ਹੈਗਾ। ਸੋ ਇਸ ਤਰੀਕੇ ਦੇ ਨਾਲ ਤਿੰਨ ਸੂਬਿਆਂ ਦੇ ਮੁੱਖ ਮੰਤਰੀ Punjab ਦੇ ਨਾਲ ਜਾਂ ਦੋ ਸੂਬਿਆਂ ਦੇ ਮੁੱਖ ਮੰਤਰੀ Punjab ਨਾਲ ਲੜਾਈ ਲੜ ਰਹੇ ਆ ਤੇ ਵੇਹਨੇ ਭਾਈ ਬਣਦਾ ਕੀ ਆ ਵੀ ਇਹ ਮੁੱਦਾ ਜਿਹੜਾ ਕਿਹਨੂੰ ਹੀਰੋ ਬਣਾਉਂਦਾ ਤੇ ਕਿਹਨੂੰ ਇਹ ਝਟਕਾ ਲਾਉਂਦਾ। ਵੈਸੇ ਆਮ ਤੌਰ ਦੇ ਉੱਤੇ ਵੋਟਾਂ ਤੋਂ ਪਹਿਲਾਂ ਇਹ ਮੁੱਦਾ ਉੱਠਦਾ ਹੁੰਦਾ, ਪਰ ਐਤਕੀ ਬਹੁਤ ਪਹਿਲਾਂ ਉੱਠ ਖਲੋਤਾ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਮੋੜ ਆਉਂਦੇ ਆ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ Punjab ਦੇ ਵਿੱਚ ਪਾਣੀ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਰਹੀ ਹੈ ਤੇ ਸਰਕਾਰਾਂ ਬਣਦੀਆਂ ਰਹੀਆਂ, ਤੇ ਐਤਕੀ ਭਾਈ ਇਹ ਸੱਚੀ ਮੁੱਚੀ ਢਿੱਡੋਂ ਆ, ਦਿਲੋਂ ਆ ਜਾਂ ਉੱਤੋਂ ਉੱਤੋਂ ਹੀ ਸਾਰਾ ਕੁਝ ਆ, ਇਹ ਸਮੇਂ ਨੇ ਬਿਆਨ ਕਰਨਾ। ਪਤਾ ਲੱਗਾ ਜੀ ਕੱਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਅਸੀਂ BBMB ਕਹਿੰਦੇ ਆ, ਉਹਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ ਤੇ ਉਹਦੀ ਹੁਣ ਅਗਲੀ ਤਰੀਕ ਪੈ ਗਈ ਆ। ਤੇ ਹਾਈ ਕੋਰਟ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਵਕੀਲਾਂ ਨੇ ਗੱਲ ਕਹੀ ਹੈ ਕਿ ਸਾਡੇ 200 ਜਲ ਸਰੋਤ ਸੁੱਕ ਚੁੱਕੇ ਆ ਤੇ ਇੱਥੋਂ Punjab ਤੋਂ ਪਾਣੀ ਚਾਹੀਦਾ। Punjab ਦੇ ਵਕੀਲਾਂ ਨੇ ਕਿਹਾ ਸਾਡੇ ਕੋਲੇ ਪਾਣੀ ਹੈ ਨਹੀਂਗਾ। ਸੋ ਕਿਚ ਕਿਚ ਹੋਈ ਜਾਂਦੀ ਹੈ, ਨਤੀਜਾ ਕੀ ਨਿਕਲੂਗਾ ਕੁਛ ਕਹਿ ਨਹੀਂ ਸਕਦੇਗੇ, ਪਰ ਹਰ ਪਾਸੇ ਇਸੇ ਗੱਲ ਦੀ ਚਰਚਾ ਵੀ ਭਾਈ ਪਾਣੀ ਦਾ ਕੀ ਬਣੂਗਾ, ਪਾਣੀ ਦਾ ਕੀ ਬਣੂਗਾ। Punjab ਦੇ ਲੋਕਾਂ ਤੱਕ ਇਹ ਜਾਣਕਾਰੀ ਸਿਆਸੀ ਤੌਰ ਤੇ ਪਹੁੰਚੀ ਆ ਤੇ Punjab ਦੇ ਲੋਕ ਇਸ ਮਸਲੇ ਦੇ ਉੱਤੇ ਕੀ ਸਟੈਂਡ ਲੈਂਦੇ ਆ, ਇਹ ਵਕਤ ਦੱਸੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਹੀ ਮੁੱਦਾ ਜਿਹੜਾ ਉਹ Punjab ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਬਹੁਤ ਗੂੰਜਿਆ, ਭਗਵੰਤ ਮਾਨ ਹੋਰਾਂ ਨੇ ਵੀ ਬਹੁਤ ਕੁਝ ਕਿਹਾ ਇਸ ਮੁੱਦੇ ਦੇ ਉੱਪਰ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ Punjab ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ। ਇਹ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਸੀਗਾ ਜਿਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ, ਭਾਵੇਂ BJP ਆ, ਅਕਾਲੀ ਆ, ਕਾਂਗਰਸੀ ਆ, ਆਪ ਆ ਜਾਂ ਕੋਈ ਹੋਰ ਆ, ਉਹਨਾਂ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਜਿਹੜਾ ਉਹ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ, ਕਿਉਂਕਿ ਬਰਿੰਦਰ ਗੋਇਲ ਜਿਹੜੇ ਕਿ Punjab ਦੇ ਕੈਬਨਿਟ ਮੰਤਰੀ ਆ, ਉਹਨਾਂ ਨੇ ਇਹ ਮਤਾ ਰੱਖਿਆ ਵੀ ਭਾਈ Punjab ਦੇ ਕੋਲੇ ਵਾਧੂ ਪਾਣੀ ਹੈ ਨਹੀਂਗਾ ਤੇ ਅਸੀਂ Punjab ਦਾ ਪਾਣੀ ਕਿਸੇ ਹੋਰ ਨੂੰ ਦੇ ਨਹੀਂ ਸਕਦੇ, ਤੇ ਸਾਰਿਆਂ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ ਆ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਸੋ Punjab ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉੱਠਿਆ, Punjab ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਗੂੰਜਿਆ ਤੇ ਉਸ ਤੋਂ ਬਾਅਦ ਮਤਾ ਪਾਸ ਹੋ ਗਿਆ।
ਸੋ ਵੇਖਦੇ ਭਾਈ ਇਸ ਮਸਲੇ ਦੇ ਵਿੱਚ ਮੈਂ ਜਿਵੇਂ ਪਹਿਲਾਂ ਗੱਲ ਕਹੀ ਆ ਵੀ ਸਰਕਾਰੀ ਤੌਰ ਦੇ ਉੱਤੇ ਕੀ ਬਣਦਾ। ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਬੀਜੇਪੀ ਦੇ ਵੱਲੋਂ ਤੇ ਆਪ ਦੇ ਵੱਲੋਂ ਮਿਲ ਕੇ ਖੇਡ ਖੇਡੀ ਜਾ ਰਹੀ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਹੋਰ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਖਾਤਰ ਇਹ ਕੁਝ ਕੀਤਾ ਜਾ ਰਿਹਾ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਭਾਈ ਭਗਵੰਤ ਮਾਨ ਨੂੰ ਹੀਰੋ ਬਣਾ ਕੇ ਚਮਕਾ ਕੇ ਆਮ ਆਦਮੀ ਪਾਰਟੀ ਨੂੰ ਮੂਹਰੇ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਜਿੰਨੇ ਮੂੰਹ ਓਨੀਆਂ ਗੱਲਾਂ। ਆਮ ਧਰਾਤਲ ਤੱਕ ਇਸ ਗੱਲ ਦਾ ਕੀ ਬਣਦਾ ਇਹਦੇ ਬਾਰੇ ਤਾਂ ਪਤਾ ਨਹੀਂਗਾ, ਪਰ ਇਹ ਆ ਵੀ ਸਿਆਸੀ ਤੌਰ ਦੇ ਉੱਤੇ ਸਾਰੇ ਇਸ ਵੇਲੇ ਪਾਣੀ ਦੇ ਹਿਤੈਸ਼ੀ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਆ ਵੀ ਭਾਈ ਪਾਣੀ ਸਾਡਾ, ਪਾਣੀ ਸਾਡਾ, ਅਸੀਂ ਨਹੀਂ ਦੇਣਾ, ਅਸੀਂ ਨਹੀਂ ਦੇਣਾ, ਅਸੀਂ ਨਹੀਂ ਦੇਣਾ। ਬਸ ਆਹ ਗੱਲ ਚੱਲਦੀ ਆ। ਸਿਆਸਤ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਹੋਰ ਵੀ ਆਉਂਦੀਆਂ, ਪਰ ਇਸ ਮੁੱਦੇ ਨੇ ਫਿਲਹਾਲ ਬਾਕੀ ਸਾਰੀਆਂ ਖਬਰਾਂ ਖਾ ਲਈਆਂ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਭਗਵੰਤ ਸਿੰਘ ਬਾਜੇਕੇ, ਉਹਨਾਂ ਦੀ ਇੱਕ ਗੱਲ ਜਿਹੜੀ ਆ ਉਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਕਿ 2027 ਦੇ ਵਿੱਚ Amritpal Singh ਦੀ ਸਰਕਾਰ ਬਣੂਗੀ।
ਦੇਖੋ, ਉਹ ਨਾ Amritpal Singh ਦੀ ਸਰਕਾਰ ਭਗਵੰਤ ਸਿੰਘ ਬਾਜੇਕੇ ਨੇ ਤਾਂ ਨਹੀਂ ਬਣਾਉਣੀ, ਪਰ ਉਹਨੇ ਆਪਦੇ ਵਿਚਾਰ ਜ਼ਰੂਰ ਪੇਸ਼ ਕੀਤੇ ਆ ਤੇ ਚਲੋ ਵਿਚਾਰ ਪੇਸ਼ ਕਰਨ ਦਾ ਸਭ ਨੂੰ ਅਧਿਕਾਰ ਆ। ਭਗਵੰਤ ਸਿੰਘ ਬਾਜੇਕੇ ਨੂੰ ਕੱਲ੍ਹ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੁਲਿਸ ਜੇਲ੍ਹ ਦੇ ਵਿੱਚੋਂ ਲੈ ਕੇ ਆਈ ਸੀ। ਉਹਦੇ ਦੰਦਾਂ ਦੀ ਤੇ ਕੁਝ ਕੁ ਹੋਰ ਸਮੱਸਿਆਵਾਂ ਸੀ ਤੇ ਉਹਨੂੰ ਉੱਥੇ ਪੇਸ਼ ਕੀਤਾ, ਡਾਕਟਰਾਂ ਦੇ ਕੋਲੇ ਉਹਨਾਂ ਨੇ ਇਲਾਜ ਕੀਤਾ ਜਾਂ ਕੋਈ ਵੀ ਉਹਨਾਂ ਨੇ ਵੀ ਹੋਊਗੀ ਪ੍ਰਣਾਲੀ ਅਪਣਾਈ ਆ। ਪਰ ਪਤਾ ਲੱਗਾ ਜੀ ਕਿ ਜਦੋਂ ਜਾਂਦੇ ਜਾਂਦੇ ਉਹਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ ਤੇ ਇਹ ਗੱਲ ਕਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ Amritpal Singh ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਤੇ ਇਸ ਵੇਲੇ ਨੌਜਵਾਨੀ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਤੇ 2027 ਦੇ ਵਿੱਚ Punjab ਦੇ ਵਿੱਚ Amritpal Singh ਮੁੱਖ ਮੰਤਰੀ ਬਣੂਗਾ ਤੇ ਸਾਡੀ ਸਰਕਾਰ ਬਣੂਗੀ। ਉਹਨਾਂ ਨੇ ਇਹ ਗੱਲ ਕਹੀ ਆ। ਇੱਥੋਂ ਦੋ ਗੱਲਾਂ ਝਲਕਦੀਆਂ ਵੀ ਇੱਕ ਤਾਂ ਜਿਸ ਤਰੀਕੇ ਦੇ ਨਾਲ ਭਾਸ਼ਣ ਦਿੱਤਾ ਜਾਂ ਜਿਵੇਂ ਗੱਲ ਕੀਤੀ ਆ ਪ੍ਰਧਾਨ ਮੰਤਰੀ ਬਾਜੇਕੇ ਨੇ, ਉਹਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ। ਜਿਵੇਂ ਪਹਿਲਾਂ ਉਹ ਗੱਲਾਂ ਕਰਦਾ ਸੀ ਤੇ ਅੱਜ ਦੀਆਂ ਗੱਲਾਂ ਦੇ ਵਿੱਚ ਉਹਦੇ ਜ਼ਮੀਨ ਅਸਮਾਨ ਦਾ ਅੰਤਰ ਆ। ਦੂਜੀ ਗੱਲ ਇਹ ਪਤਾ ਲੱਗਦੀ ਜੀ ਕਿ ਇੱਥੇ ਅੰਮ੍ਰਿਤਪਾਲ ਦੇ ਗਰੁੱਪ ਦੇ ਨਾਲ ਇਹਨਾਂ ਦੀ ਹਾਲੇ ਵਿਗੜੀ ਨਹੀਂ ਆ, ਕਿਉਂਕਿ ਪਹਿਲਾਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਵੀ ਇਹ ਆਪਸ ਦੇ ਵਿੱਚ ਪਾਟ ਗਏ ਆ, ਇਹਨਾਂ ਨੇ ਇੱਕ ਦੂਜੇ ਦੇ ਉੱਤੇ ਇਤਰਾਜ਼ ਲਾਉਣੇ ਸ਼ੁਰੂ ਕਰ ਦਿੱਤੇ ਆ। ਸੋ ਜੇ ਅੱਜ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਗੱਲ ਕਹਿੰਦਾ ਕਿ ਭਾਈ ਇਹ ਤਾਂ ਸਾਡੀ ਸਰਕਾਰ ਬਣੂਗੀ, ਅੰਮ੍ਰਿਤਪਾਲ ਮੁੱਖ ਮੰਤਰੀ ਬਣੂਗਾ, ਮਤਲਬ ਸੁਰ ਮਿਲਦੀ ਆ ਹਾਲੇ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹ ਕੋਈ ਸਰਕਾਰ ਬਣਨੀ ਨਾ ਬਣਨੀ ਜ਼ਰੂਰੀ ਨਹੀਂ ਹੈਗੀ। ਇਸ ਵੇਲੇ Punjab ਦੇ ਵਿੱਚ 8-9 ਮੁੱਖ ਮੰਤਰੀ ਤੁਰੇ ਫਿਰਦੇ ਆ ਜਿਹੜੇ ਚਾਹੁੰਦੇ ਜੀ ਕਿ ਮੈਂ ਮੁੱਖ ਮੰਤਰੀ ਬਣਾਂ, ਮੈਂ ਬਣਾਂ, ਮੈਂ ਬਣਾਂ। 1.75 ਸਾਲ ਪਏ ਆ ਹਾਲੇ ਵੋਟਾਂ ਪੈਣ ਦੇ ਵਿੱਚ, ਉਦੋਂ ਤੱਕ ਬੜਾ ਕੁਝ ਹੋਣਾ ਵਾਪਰਨਾ ਜਿਹਦੇ ਬਾਰੇ ਆਪਾਂ ਕਦੇ ਕਿਆਸ ਨਹੀਂ ਕੀਤਾ, ਉਹ ਕੁਝ ਵੀ ਹੋਣਾ। ਸੋ ਇਹ ਵੇਲੇ ਤੋਂ ਪਹਿਲਾਂ ਦੀਆਂ ਗੱਲਾਂ, ਕਿਉਂਕਿ 5-6 ਤਾਂ ਕਾਂਗਰਸ ਦੇ ਵਿੱਚ ਹੀ ਮੁੱਖ ਮੰਤਰੀ ਆ, ਅਕਾਲੀ ਦਲ ਚਾਹੁੰਦਾ ਸਾਡਾ ਹੋਵੇ, ਬੀਜੇਪੀ ਚਾਹੁੰਦੀ ਸਾਡਾ ਹੋਵੇ।
ਵਾਰਸ Punjab ਦੇ ਜਥੇਬੰਦੀ ਚਾਹੁੰਦੀ ਸਾਡਾ ਹੋਵੇ, ਉਧਰ ਬਾਕੀ ਧਿਰਾਂ ਚਾਹੁੰਦੀਆਂ ਜੀ ਕਿ ਸਾਡਾ ਹੋਵੇ। ਸੋ 8-9 ਮੁੱਖ ਮੰਤਰੀਆਂ ਦੇ ਵਿੱਚੋਂ ਕਿਹੜਾ ਇੱਕ Punjab ਦੇ ਲੋਕ ਕਬੂਲ ਕਰਦੇ ਆ, ਇਹ ਲੋਕਾਂ ਤੇ ਨਿਰਭਰ ਕਰਦੀ ਗੱਲ ਆ। ਪਰ ਇਸ ਵੇਲੇ Punjab ਮੁੱਖ ਮੰਤਰੀਆਂ ਦੀ ਧਰਤੀ ਬਣੀ ਪਈ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਟਹਿਣਾ ਸਾਹਿਬ, ਉਧਰ Punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਨੇ ਕਹਿੰਦੇ ਧਰਨੇ ਲਾਉਣ ਵਾਲਿਆਂ ਨੂੰ ਹਦਾਇਤ ਜਾਰੀ ਕੀਤੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ, ਲੰਘੇ ਕੱਲ੍ਹ ਨਾ ਸ਼ੰਭੂ ਚੌਂਕੀ ਦਾ ਘਿਰਾਓ ਕਰਨਾ ਸੀਗਾ ਕਿਸਾਨਾਂ ਨੇ, ਇਸ ਕਰਕੇ ਵੀ ਤੁਸੀਂ ਸਾਡੇ ਧਰਨੇ ਖਦੇੜੇ, ਤੁਸੀਂ ਸਾਨੂੰ ਪਰੇਸ਼ਾਨ ਕੀਤਾ, ਤੇ ਉਹਨਾਂ ਨੇ ਇਸ ਕਰਕੇ ਤੇ ਇਹ ਧਰਨੇ ਲਾਉਣੇ, ਚੌਂਕੀ ਦਾ ਘਿਰਾਓ ਕਰਨਾ ਸੀਗਾ। ਪਰ ਉੱਥੇ ਪਤਾ ਲੱਗਾ ਜੀ ਕਿ ਲਾਉਣ ਨਹੀਂ ਦਿੱਤਾ ਗਿਆ ਧਰਨਾ, ਕਿਸਾਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ ਤੇ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ। ਤੇ Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਆ ਕਿ Punjab ਦੇ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਤੇ ਰੋਜ਼ਾਨਾ ਦੇ ਕੰਮਾਂ ਕਾਜਾਂ ਵਿੱਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਤੇ ਯੂਨੀਅਨਾਂ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਆ, ਸਿਰਫ ਲੋਕਾਂ ਨੂੰ ਤੰਗ ਕਰਨਾ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਵਾਸਤੇ ਤਿਆਰ ਰਹਿਣਾ ਚਾਹੀਦਾ ਤੇ Punjab ਦੇ ਮਿਹਨਤੀ ਲੋਕਾਂ ਦੇ ਹਿੱਤ ਵਿੱਚ ਜਾਰੀ। ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ, ਇਹ ਪੋਸਟ ਪਾਈ ਆ, ਉਹਨਾਂ ਨੇ ਇੰਸਟਾਗ੍ਰਾਮ ਦੇ ਉੱਤੇ ਵੀ ਲਿਖਿਆ, ਉਹਨਾਂ ਨੇ ਹੋਰ ਵੱਖ-ਵੱਖ ਥਾਵਾਂ ਤੇ ਵੀ ਲਿਖਿਆ। ਪਰ ਕੁੱਲ ਮਿਲਾ ਕੇ ਇਹ ਜੀ ਕਿ ਉਹਨਾਂ ਨੇ ਕਿਹਾ ਵੀ Punjab ਦੇ ਵਿੱਚ ਸੜਕਾਂ ਰੋਕਣ ਦੀ ਇਜਾਜ਼ਤ ਨਹੀਂ ਹੈ। ਹੁਣ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਆਪ ਵੀ ਧਰਨਿਆਂ ਦੇ ਵਿੱਚੋਂ ਨਿਕਲੇ ਹੋਏ ਆ ਤੇ ਭਾਈ ਅੱਜ ਕੱਲ੍ਹ ਇਹਨਾਂ ਨੂੰ ਧਰਨੇ ਲਾਉਣ ਵਾਲੇ ਜਿਹੜੇ ਆ ਉਹ ਭੈੜੇ ਲੱਗਦੇ ਆ। ਪਰ Punjab ਦੇ ਮੁੱਖ ਮੰਤਰੀ ਦਾ ਇਹ ਕਹਿਣਾ ਜੀ ਕਿ ਧਰਨੇ ਲਾ ਕੇ ਤੁਸੀਂ ਆਮ ਲੋਕਾਂ ਨੂੰ ਠਿੱਠ ਕਰਦੇ ਆ। ਉਹ ਜਿਹੜੇ ਧਰਨਾਕਾਰੀ ਆ ਉਹ ਇਹ ਗੱਲ ਕਹਿੰਦੇ ਵੀ ਸਾਡੀਆਂ ਜੇਕਰ ਮੰਗਾਂ ਮੰਨੀਆਂ ਜਾਣ ਤੇ ਸਾਨੂੰ ਕੀ ਲੋੜ ਆ ਸੜਕਾਂ ਤੇ ਬਹਿਣ ਦੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਜਥੇਦਾਰ ਗੜਗੱਜ ਹੋਰਾਂ ਨੇ ਇੱਕ ਸੁਨੇਹਾ ਦਿੱਤਾ ਸਿੱਖ ਕੌਮ ਨੂੰ, ਜਿਹਨੂੰ ਲੈ ਕੇ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ ਜੀ। ਉਹਨਾਂ ਦਾ ਕਹਿਣਾ ਹੈ ਕਿ ਹਰੇਕ ਸਿੱਖ 3 ਬੱਚੇ ਪੈਦਾ ਕਰੇ।
ਬਿਲਕੁਲ ਬਿਲਕੁਲ ਜੀ, ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਨਾ ਗਿਆਨੀ ਗੁਰਬਚਨ ਸਿੰਘ ਆ ਜਿਹੜੇ, ਉਹਨਾਂ ਨੇ ਵੀ ਕਿਸੇ ਵੇਲੇ ਕਿਹਾ ਸੀ ਜਦੋਂ ਜਥੇਦਾਰ ਹੁੰਦੇ ਸੀ ਕਿ ਹਰ ਸਿੱਖ 4 ਬੱਚੇ ਪੈਦਾ ਕਰੇ। ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੱਲ ਕਹੀ ਹੈ ਕਿ ਹਰ ਸਿੱਖ 3 ਬੱਚੇ ਪੈਦਾ ਕਰੇ। ਚਲੋ ਕੋਈ 3 ਬੱਚੇ ਪੈਦਾ ਕਰੇ, ਕੋਈ 4 ਬੱਚੇ ਪੈਦਾ ਕਰੇ, ਕੋਈ 2 ਬੱਚੇ ਪੈਦਾ ਕਰੇ, ਇਹ ਹੈਗੀ ਹੈ ਪਰਿਵਾਰ ਦੀ ਮਰਜ਼ੀ, ਉਹਨਾਂ ਦੇ ਆਪਦੇ ਆਰਥਿਕ ਵਸੀਲਿਆਂ ਦੀ ਮਰਜ਼ੀ, ਉਹਨਾਂ ਦੀਆਂ ਲੋੜਾਂ ਦੀ ਮਰਜ਼ੀ। ਪਰ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਪਰ ਇਹਦੇ ਵਿੱਚ ਨਾ 2-3 ਗੱਲਾਂ ਹੋਰ ਸੋਚਣ ਵਾਲੀਆਂ ਵੀ ਭਾਈ ਇਉਂ ਬੱਚੇ ਪੈਦਾ ਕਰਨੇ ਔਖਾ ਕੰਮ ਨਹੀਂ ਗਾ, ਬੱਚੇ ਪਾਲਣੇ ਔਖਾ ਕੰਮ ਆ। ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਬਣਿਆ ਪਿਆ ਜੀ ਹਾਲਾਤ ਬਣੇ ਪਏ ਆ, ਜਿਸ ਤਰੀਕੇ ਦੇ ਨਾਲ ਅੱਜ ਪ੍ਰਸਥਿਤੀਆਂ ਬਣੀਆਂ ਪਈਆਂ, ਬੱਚਾ ਤਾਂ ਇੱਕ ਪੈਦਾ ਕਰਨਾ ਔਖਾ ਹੋਇਆ ਪਿਆ। ਤੇ ਅੱਜ Punjab ਦੇ ਸਿਹਤ ਦੇ ਪੱਖੋਂ ਤੇ ਆਰਥਿਕ ਪੱਖੋਂ ਹਾਲਾਤ ਕਿਹੋ ਜਿਹੇ ਆ, ਆਪਾਂ ਇਹਦੇ ਬਾਰੇ ਜਾਣਦੇ ਹਾਂ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜਾ ਇਸ ਵੇਲੇ ਜਥੇਦਾਰ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਇੱਕ ਇੱਕ ਬੱਚਾ ਪੈਦਾ ਕਰਕੇ ਨਾ ਤੇ ਅਸੀਂ ਆਪਦੀ ਆਬਾਦੀ ਘਟਾਈ ਜਾਂਦੇ ਹਾਂ।
ਦੋ ਦੋ ਬੱਚੇ ਵੱਧ ਤੋਂ ਵੱਧ ਲੋਕਾਂ ਦੇ, ਇਸ ਕਰਕੇ ਆਬਾਦੀ ਘਟੀ ਜਾਂਦੀ ਹੈ ਸਿੱਖਾਂ ਦੀ। ਉਹ ਕਹਿੰਦੇ ਜੀ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਘੱਟੋ ਘੱਟ ਸਿੱਖਾਂ ਦੇ ਤਿੰਨ ਤਿੰਨ ਬੱਚੇ ਹੋਣ, ਇੱਕ ਇੱਕ ਜੋੜੇ ਦੇ ਉਹ ਕਹਿੰਦੇ ਜੀ ਤਿੰਨ ਤਿੰਨ ਬੱਚੇ ਹੋਣੇ ਚਾਹੀਦੇ ਆ। ਉਹਨਾਂ ਨੇ ਆਹ ਗੱਲ ਕਹੀ ਆ। ਸੋ ਭਾਈ ਗੱਲ ਤਾਂ ਪਾਲਣ ਦੀ ਆ ਤੇ ਗੱਲ ਉਹਨਾਂ ਦਾ ਭਵਿੱਖ ਬਣਾਉਣ ਦੀ ਆ। ਜੇ ਉਹਨਾਂ ਦਾ ਪਾਲਣ ਪੋਸ਼ਣ ਸਹੀ ਹੋ ਸਕੇ ਤੇ Punjab ਦੇ ਵਿੱਚ ਰੁਜ਼ਗਾਰ ਵਧੀਆ ਹੋਣ ਤੇ ਫਿਰ ਭਾਈ ਮਰਜ਼ੀ ਹੈ ਬੰਦੇ ਦੀ, ਭਾਵੇਂ 4 ਬੱਚੇ ਹੋਣ ਤੇ ਕਿਸੇ ਵੇਲੇ ਔਰਤਾਂ ਦੇ 6-6 7-7 ਬੱਚੇ ਵੀ ਹੁੰਦੇ ਸੀਗੇ। ਪਰ ਅੱਜ ਦੇ ਹਾਲਾਤ ਬਦਲੇ ਹੋਏ ਆ, ਅੱਜ ਮਹਿੰਗਾਈ ਇੰਨੀ ਆ ਵੀ ਬੱਚਾ ਪਾਲਣ ਤੋਂ ਲੈ ਕੇ ਉਹਨੂੰ ਪੈਰਾਂ ਸਿਰ ਕਰਨ ਤੱਕ, ਉਹਦੀ ਪੜ੍ਹਾਈ ਤੱਕ, ਉਹਦੇ ਭਵਿੱਖ ਤੱਕ ਬਹੁਤ ਖਰਚਾ ਆਉਂਦਾ। ਇਸ ਕਰਕੇ ਲੋਕ ਪਰਿਵਾਰ ਛੋਟਾ ਰੱਖਦੇ ਆ ਤੇ ਛੋਟਾ ਪਰਿਵਾਰ ਸੁਖੀ ਪਰਿਵਾਰ, ਦੋ ਹੀ ਕਾਫੀ ਹੋਰਾਂ ਤੋਂ ਮਾਫੀ। ਇਹ ਤਾਂ ਹੁਣ ਸਰਕਾਰੀ ਨਾਅਰੇ ਬਣੇ ਹੋਏ ਆ ਤੇ ਇਸ ਕਰਕੇ ਗੱਲ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਤਰਨਤਾਰਨ ਦੇ ਵਿੱਚ ਅਧਿਆਪਕ ਸਸਪੈਂਡ ਕਰਨ ਦੇ ਉੱਪਰ ਵਿਵਾਦ ਬਹੁਤ ਜ਼ਿਆਦਾ ਭਖਿਆ ਹੋਇਆ ਜੀ ਇਸ ਵੇਲੇ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਕਿ ਇਹਨਾਂ ਅਧਿਆਪਕ ਨੂੰ ਬੇਲੋੜਾ ਸਸਪੈਂਡ ਕੀਤਾ ਗਿਆ। ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਇਹਨੂੰ ਸਸਪੈਂਡ ਕਰਨ ਦੀ ਲੋੜ ਨਹੀਂ ਸੀ। ਗੁਰਪ੍ਰਤਾਪ ਸਿੰਘ ਅਧਿਆਪਕ ਨੇ ਜਿਨ੍ਹਾਂ ਨੂੰ ਕਿ ਸਸਪੈਂਡ ਕੀਤਾ ਗਿਆ, ਜਿਹਦੇ ਕਰਕੇ ਇਹ ਵਿਵਾਦ ਉੱਠਿਆ ਹੈਗਾ। ਹੁਣ ਤੁਸੀਂ ਇਹ ਦੇਖੋ ਸੋਚ ਕੇ ਵੀ ਭਾਈ ਜੇਕਰ ਇੱਕ ਅਧਿਆਪਕ ਨੂੰ ਸਸਪੈਂਡ ਇਸ ਕਰਕੇ ਕਰਦੇ ਆ ਵੀ ਉਹਨੇ ਸਕੂਲ ਦੇ ਵਿੱਚ ਬੱਚਿਆਂ ਤੋਂ ਕੋਲੋਂ ਮਿਸ਼ਰੀ ਖਵਾਈ ਆ, ਜਾਂ ਜਦੋਂ ਕੋਈ ਮਹਿਮਾਨ ਆਇਆ ਤੇ ਬੱਚਿਆਂ ਨੂੰ ਇਹ ਗੱਲ ਕਹੀ ਆ ਕਿ ਤੁਸੀਂ ਭਾਈ ਆ ਕੇ ਇੱਥੇ ਤੇ ਉਹਨਾਂ ਦਾ ਸੇਵਾ ਕਰੋ ਜਾਂ ਉਹਨਾਂ ਦੇ ਲਈ ਪਾਣੀ ਲੈ ਕੇ ਆਓ ਜਾਂ ਚਾਹ ਲੈ ਕੇ ਆਓ, ਤੇ ਫਿਰ ਅਧਿਆਪਕ ਕਿਸੇ ਸਮਾਗਮ ਦੇ ਵਿੱਚ ਇਕੱਲਾ ਕੀ ਕਰ ਸਕਦਾ? ਉਹਦੇ ਆਪਦੇ ਵਿਚਾਰੇ ਦੇ ਕੀ ਉਹ ਨੌਕਰੀ ਕਰੇ, ਉਹ ਪੜ੍ਹਾਵੇ, ਉਹ ਦਫ਼ਤਰੀ ਕੰਮ ਨਿਬੇੜੇ, ਜਾਂ ਫਿਰ ਉਹ ਜਿਹੜੇ ਵੱਖ-ਵੱਖ ਮਹਿਮਾਨ ਆਉਂਦੇ ਆ ਤੇ ਉਹਨਾਂ ਦੀ ਆਓ ਭਗਤ ਦੇ ਵਿੱਚ ਲੱਗਿਆ ਰਹੇ। ਇਹ ਅਸਲ ਦੇ ਵਿੱਚ ਇਸ ਗੱਲ ਨਾਲ ਜਾ ਜੁੜਦੀ ਖਬਰ ਵੀ ਭਾਈ ਮੁੱਦਾ ਕੋਈ ਹੈ ਨਹੀਂ ਗਾ, ਪਰ ਉਹ ਬੇਲੋੜੇ ਤਰੀਕੇ ਨਾਲ ਸਸਪੈਂਡ ਕਰ ਦਿੱਤਾ ਗਿਆ। ਇਹ ਨਾ ਅਸਲ ਦੇ ਵਿੱਚ ਗੋਇੰਦਵਾਲ ਸਾਹਿਬ ਦੇ ਵਿੱਚ ਸਕੂਲ ਆਫ ਐਮੀਨੈਂਸ ਆ, ਉੱਥੇ ਇੱਕ ਸਰਕਾਰੀ ਸਮਾਗਮ ਆ ਤੇ ਟੀਚਰਾਂ ਦੇ ਕੋਲੋਂ ਕਹਿੰਦੇ ਜੀ ਇਸ ਗੱਲ ਦਾ ਦੋਸ਼ ਲੱਗਾ ਵੀ ਟੀਚਰਾਂ ਨੇ ਵਿਦਿਆਰਥੀਆਂ ਦੇ ਕੋਲੋਂ ਤੇ ਵੇਟਰ ਦਾ ਕੰਮ ਲਿਆ। ਉਹ ਫੋਟੋਆਂ ਵਾਇਰਲ ਹੋਈਆਂ, ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਬੱਚੇ ਆ ਜਿਹੜੇ ਉਹ ਮੇਰੇ ਖਿਆਲ 9ਵੀਂ 9ਵੀਂ 10ਵੀਂ 10ਵੀਂ ਕਲਾਸ ਦੇ ਆ, ਉਹ ਹੱਥ ਦੇ ਵਿੱਚ ਬਿਸਕੁਟ ਜਾਂ ਕੋਈ ਹੋਰ ਚੀਜ਼ ਫੜ ਕੇ ਤੇ ਮਹਿਮਾਨਾਂ ਨੂੰ ਵਰਤਾ ਰਹੇ ਆ। ਹੁਣ ਜਾਂ ਫਿਰ ਇਹ ਦੱਸੋ ਵੀ ਭਾਈ ਤੁਹਾਡੇ ਕੋਲੇ ਹੋਰ ਸਟਾਫ ਕਿੰਨਾ ਕੁ ਆ, ਜਾਂ ਤਾਂ ਹੋਵੇ ਵੀ ਤੁਸੀਂ ਇੱਕ ਇੱਕ ਪ੍ਰੋਗਰਾਮ 'ਚ 10-10 ਵੇਟਰ ਮੁਹੱਈਆ ਕਰਵਾਏ ਆ ਤੇ ਭਾਈ ਤੁਸੀਂ ਉਹਨਾਂ ਦੇ ਕੋਲੋਂ ਕੰਮ ਲਓ, ਤੁਸੀਂ ਇਹਨਾਂ ਨੂੰ ਕਾਹਤੋਂ ਲਾਇਆ? ਜੇ ਬੱਚੇ ਦੇ ਕੋਲੋਂ ਮਾੜਾ ਮੋਟਾ ਕੰਮ ਲੈ ਲਿਆ ਜਾਂਦਾ, ਇਹ ਕੋਈ ਬਹੁਤਾ ਲੋੜਾ ਨਹੀਂ ਆ ਗਿਆ। ਆਪਾਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਅਸੀਂ ਤਾਂ ਸਾਰੇ ਕੰਮ ਕਰਦੇ ਰਹੇ, ਘਾਹ ਪੱਟਣ ਤੋਂ ਲੈ ਕੇ, ਕਿਆਰੀਆਂ ਗੁੱਡਣ ਤੋਂ ਲੈ ਕੇ, ਸਕੂਲ 'ਚ ਪਾਣੀ ਛਿੜਕਣ ਤੋਂ ਲੈ ਕੇ, ਟੀਚਰਾਂ ਦੀ ਲੱਸੀ ਲਿਆਉਣ ਤੋਂ ਲੈ ਕੇ ਤੇ ਬਾਕੀ ਦਰਖਤਾਂ ਦੀ ਛੰਗਾਈ ਕਰਨ ਤੋਂ ਲੈ ਕੇ, ਖੇਡ ਮੈਦਾਨ ਦੇ ਵਿੱਚ ਕੰਮ ਕਰਨ ਤੋਂ ਲੈ ਕੇ ਤੇ ਸਾਰਾ ਕੁਝ ਹੀ ਆਪ ਕਰਦੇ ਰਹੇ ਹਾਂ। ਪਰ ਅੱਜ ਕੱਲ੍ਹ ਨਿੱਕੀ ਜਿਹੀ ਗੱਲ ਦਾ ਮੁੱਦਾ ਬਣ ਜਾਂਦਾ। ਅੱਗੇ ਸਾਡੇ ਵੇਲੇ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਭਾਈ ਜੇ ਨਹੀਂ ਪੜ੍ਹਦਾ ਤਾਂ ਇਹਨੂੰ ਵੱਧ ਤੋਂ ਵੱਧ ਕੁੱਟਿਆ ਕਰੋ, ਇਹਦੇ ਹੱਥ ਇਹਦੇ ਹੌਲਾ ਕਰਿਆ ਕਰੋ। ਪਰ ਅੱਜ ਜੇ ਮਾੜਾ ਜਿਹਾ ਅਧਿਆਪਕ ਕੰਨ ਵੀ ਮਰੋੜ ਦੇਵੇ ਤਾਂ ਧਰਨਾ ਲੱਗ ਜਾਂਦਾ। ਸੋ ਇਸ ਕਰਕੇ ਬੱਚਿਆਂ ਨੂੰ ਆਪਾਂ ਕੰਮ ਸੱਭਿਆਚਾਰ ਦੇ ਨਾਲੋਂ, ਬੱਚਿਆਂ ਨੂੰ ਲਿਆਕਤ ਦੇ ਨਾਲੋਂ ਆਪ ਹੀ ਤੋੜ ਰਹੇ ਆ ਤੇ ਨਤੀਜੇ ਆਪ ਹੀ ਭੁਗਤ ਰਹੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਰਾਮਦੇਵ ਇੱਕ ਵਾਰ ਫਿਰ ਤੋਂ ਸਰਗਰਮ ਹੋ ਗਿਆ ਜੀ, ਹੁਣ ਕਹਿੰਦਾ ਵੀ ਅਗਲਾ ਗੁਰੂਕੁਲ ਕਰਾਚੀ ਤੇ ਲਾਹੌਰ 'ਚ ਬਣਾਵਾਂਗੇ।
ਦੇਖੋ, ਰਾਮਦੇਵ ਵਿਵਾਦਾਂ ਦੀ ਪਸੂੜੀ ਦੀ ਮੇਰੇ ਖਿਆਲ ਵੀ ਜਨਮਦਾਤੀ ਆ ਇਹ ਗੱਲ ਤੋਂ, ਕਿਉਂਕਿ ਰਾਮਦੇਵ ਨੇ ਕਦੇ ਕੋਈ ਸਿਆਣੀ ਗੱਲ ਕਰਨੀ ਨਹੀਂ ਹੁੰਦੀ। ਰਾਮਦੇਵ ਦੀ ਪਛਾਣ ਇਹ ਬਣ ਗਈ ਆ। ਰਾਮਦੇਵ ਨੇ ਕਦੇ ਕੋਈ ਕੜੀ ਘੋਲਣੀ ਹੈ, ਕਦੇ ਕੋਈ ਕੜੀ ਘੋਲਣੀ ਹੈ। ਹਾਲੇ ਕੁਛ ਕੁ ਦਿਨ ਹੀ ਹੋਏ ਆ ਜਦੋਂ ਉਹਨੇ ਮਾਫੀ ਮੰਗੀ ਆ, ਤੇ ਮਾਫੀ ਉਹਨੇ ਇਸ ਗੱਲ ਕਰਕੇ ਮੰਗੀ ਆ ਕਿਉਂਕਿ ਉਹਨੇ ਸ਼ਰਬਤ ਦੇ ਮਾਮਲੇ ਦੇ ਉੱਤੇ ਤੇ ਦੂਜੀ ਕੰਪਨੀ ਦੇ ਉੱਤੇ ਸਵਾਲ ਖੜੇ ਕਰਤੇ ਸੀ, ਭਾਵੇਂ ਨਾਂ ਨਹੀਂ ਸੀ ਲਿਆ। ਉਹ ਕਹਿੰਦੇ ਜੀ ਕੁਝ ਕੁ ਲੋਕ ਤਾਂ ਇੱਥੇ ਸਿਰਫ ਤੇ ਸਿਰਫ ਸ਼ਰਬਤ ਜਹਾਦ ਛੇੜਦੇ ਆ, ਕੁਝ ਕੁ ਲੋਕ ਇੱਥੇ ਫਲਾਣਾ ਕੰਮ ਕਰਦੇ ਆ, ਉਹ ਮਦਰਸੇ ਤੇ ਮਸਜਿਦਾਂ ਬਣਾਉਣਗੇ, ਉਹ ਇੱਦਾਂ ਕਰਨਗੇ, ਫਲਾਣਾ ਕਰਨਗੇ, ਢਿੰਗੜਾ ਕਰਨਗੇ। ਉਹਨੇ ਆਹ ਗੱਲ ਕਹੀ ਸੀ। ਹੁਣ ਜਿਹੜੀ ਨਵੀਂ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਰਾਮਦੇਵ ਨੇ ਕਿਹਾ ਵੀ ਪਾਕਿਸਤਾਨ ਦੇ ਵਿੱਚ ਤਾਂ ਹਾਲਾਤ ਬਹੁਤ ਭੈੜੇ ਹੋ ਗਏ ਆ, ਪਾਕਿਸਤਾਨ ਦੇ ਵਿੱਚ ਬੁਰਾ ਹਾਲ ਤੇ ਬੌਂਕੇ ਦਿਹਾੜੇ ਆ, ਪਾਕਿਸਤਾਨ ਦੇ ਕਈ ਸੂਬੇ ਤਾਂ ਉਹਨੂੰ ਛੱਡਣ ਨੂੰ ਫਿਰਦੇ ਆ ਤੇ ਪਾਕਿਸਤਾਨ ਦੇ ਵਿੱਚ ਤਾਂ ਅਰਾਜਕਤਾ ਫੈਲੀ ਹੋਈ ਆ, ਤੇ ਬਸ ਜਦੋਂ ਉਹ ਰਹਿਣਾ ਹੀ ਨਹੀਂ ਚਾਹੁੰਦੇ ਪਾਕਿਸਤਾਨ ਦੇ ਕਈ ਸੂਬੇ ਉਹਦੇ ਨਾਲ, ਤੇ Bharat ਦੇ ਵਿੱਚ ਹੀ ਉਹਨਾਂ ਨੇ ਸਾਰਿਆਂ ਨੇ ਹਿੱਸਾ ਬਣ ਜਾਣਾ, ਤੇ ਅਸੀਂ ਆਉਂਦਾ ਗੁਰੂਕੁਲ ਆ ਜਿਹੜੇ ਆਉਂਦੇ ਗੁਰੂਕੁਲ ਕਰਾਚੀ ਦੇ ਵਿੱਚ ਤੇ ਲਾਹੌਰ ਦੇ ਵਿੱਚ ਬਣਾਵਾਂਗੇ। ਸੋ ਰਾਮਦੇਵ ਨੂੰ ਕਿਤੋਂ ਸੁਪਨਾ ਸੁਪਨਾ ਆ ਗਿਆ ਵੀ ਭਾਈ ਆਹ ਵੀ ਸੂਬਾ ਟੁੱਟ ਜਾਣਾ, ਆਹ ਵੀ ਸੂਬਾ ਟੁੱਟ ਜਾਣਾ, ਆਹ ਵੀ ਹੋ ਜਾਣਾ, ਆਹ ਵੀ ਹੋ ਜਾਣਾ। ਸੋ ਰਾਮਦੇਵ ਨੂੰ Bharat ਦੇ ਵਿੱਚ ਰਹਿ ਕੇ ਤੇ ਆਪਦੇ ਕੰਮਾਂ ਤੱਕ ਵਾਜਬ ਤਰੀਕੇ ਨਾਲ ਸੀਮਿਤ ਰਹਿਣਾ ਚਾਹੀਦਾ, ਜਿਹੜਾ ਕਿ ਉਹ ਰਹਿੰਦਾ ਨਹੀਂ। ਉਹਦੇ ਵੱਲੋਂ ਕਦੇ ਕੋਈ ਠੋਲਾ ਛੱਡ ਦਿੱਤਾ ਜਾਂਦਾ, ਕਦੇ ਕੋਈ ਛੱਡ ਦਿੱਤਾ ਜਾਂਦਾ, ਕਦੇ ਫਿਰ ਮਾਫੀ ਮੰਗ ਲਈ ਜਾਂਦੀ ਆ, ਕਦੇ ਕੁਛ ਕਰ ਦਿੰਦਾ, ਕਦੇ ਕੁਛ ਕਰ ਦਿੰਦਾ। ਅੱਜ ਕੱਲ੍ਹ ਉਹਦੇ ਆਹ ਹਾਲਾਤ ਆ, ਜਿਵੇਂ ਕਲਾਕਾਰ ਹੁੰਦੇ ਨੇ ਵੀ ਕਦੇ ਕੁਛ ਕਹਿਤਾ, ਕਦੇ ਕੁਛ ਕਰਤਾ, ਕਦੇ ਕੁਛ ਕਹਿਤਾ, ਕਦੇ ਕੁਛ ਕਰਤਾ, ਉਸ ਤਰੀਕੇ ਦੇ ਹਾਲਾਤ ਬਣੇ ਪਏ ਆ। ਸੋ ਵਿਵਾਦਾਂ ਦੇ ਵਿੱਚ ਰਹਿਣ ਦੇ ਲਈ, ਚਰਚਾ ਦੇ ਵਿੱਚ ਰਹਿਣ ਦੇ ਲਈ ਉਹਦੇ ਵੱਲੋਂ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ, ਤੇ ਉਹਨੇ ਹੁਣ ਇਹ ਗੱਲ ਫਿਰ ਕਹਿ ਕੇ ਤੇ ਵਿਵਾਦ ਛੇੜਤਾ ਵੀ ਭਾਈ ਅਗਲਾ ਗੁਰੂਕੁਲ ਅਸੀਂ ਕਰਾਚੀ ਦੇ ਵਿੱਚ ਤੇ ਲਾਹੌਰ ਦੇ ਵਿੱਚ ਬਣਾਵਾਂਗੇ।
ਜੀ। ਤੇ ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਨੇ ਕਿਹਾ ਵੀ 80 ਦੇ ਦਹਾਕੇ 'ਚ ਗਲਤੀਆਂ ਦੀ ਜ਼ਿੰਮੇਵਾਰੀ ਮੈਂ ਲੈਣਾ।
ਹਾਂ ਬਿਲਕੁਲ ਜੀ, ਰਾਹੁਲ ਗਾਂਧੀ ਨੇ ਗੱਲ ਕਹੀ ਆ ਕਿਉਂਕਿ ਅਮਰੀਕਾ ਦੇ ਵਿੱਚ ਇੱਕ ਬਰਾਊਨ ਯੂਨੀਵਰਸਿਟੀ ਆ ਜਿੱਥੇ ਕਿ ਗਏ ਸੀਗੇ ਤੇ ਉੱਥੇ ਗੱਲਾਂ ਕਹੀਆਂ। ਉੱਥੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ 1980 ਦੇ ਵਿੱਚ, 80 ਦੇ ਦਹਾਕੇ ਦੇ ਵਿੱਚ ਜਿਹੜੀਆਂ ਜਿਹੜੀਆਂ ਗਲਤੀਆਂ ਕਾਂਗਰਸ ਤੋਂ ਹੋਈਆਂ ਤੇ ਮੈਂ ਉਹਦੀ ਜ਼ਿੰਮੇਵਾਰੀ ਲੈਂਦਾ। ਉਹਨੇ ਕਿਹਾ ਜੀ ਕਿ ਭਾਵੇਂ ਉਸ ਵੇਲੇ ਮੈਂ ਸਰਗਰਮ ਨਹੀਂ ਸੀ, ਪਰ ਇਹਨਾਂ ਜ਼ਿੰਮੇਵਾਰੀਆਂ ਨੂੰ ਮੈਂ ਲੈਂਦਾ, ਕਿਉਂਕਿ ਉੱਥੇ ਵਿਦਿਆਰਥੀਆਂ ਨੇ ਕਈ ਲੋਕਾਂ ਨੇ ਸਵਾਲ ਕੀਤੇ, ਕਿਉਂਕਿ ਖੁੱਲ੍ਹੀ ਡਿਬੇਟ ਸੀਗੀ, ਉਹਦੇ ਵਿੱਚ ਸਵਾਲ ਇਹ ਹੋਇਆ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਬੀਤੇ ਦੇ ਵਿੱਚ ਕਾਂਗਰਸ ਦੇ ਉੱਤੇ ਕਤਲੇਆਮ ਦੇ ਦੋਸ਼ ਲੱਗੇ ਆ, ਆਹ ਦੋਸ਼ ਕੀਤਾ ਕਾਂਗਰਸ ਨੇ, ਆਹ ਗਲਤੀਆਂ ਕੀਤੀਆਂ, ਆਪਰੇਸ਼ਨ ਬਲੂ ਸਟਾਰ ਹੋਇਆ, ਆਹ ਵੀ ਗੱਲ ਹੋਈ, ਆਹ ਵੀ ਗੱਲ ਹੋਈ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਜੋ ਬੀਤੇ ਦੇ ਵਿੱਚ ਹੋਇਆ ਉਹਦੇ ਵਿੱਚੋਂ ਬਹੁਤ ਸਾਰੀਆਂ ਗਲਤੀਆਂ ਵੀ ਹੈ, ਉਹਨਾਂ ਦੀ ਵੀ ਨਿੱਜੀ ਤੌਰ ਦੇ ਉੱਤੇ ਉਹ ਕਹਿੰਦੇ ਜੀ ਜ਼ਿੰਮੇਵਾਰੀ ਲੈਂਦਾ, ਇਹ ਕੁਝ ਨਹੀਂ ਸੀ ਹੋਣਾ ਚਾਹੀਦਾ। ਤੇ ਉਹਨੇ ਕਿਹਾ ਜੀ ਕਿ ਮੇਰੇ ਉਸ ਵੇਲੇ ਵੱਸ ਦੇ ਵਿੱਚ ਨਹੀਂ ਸੀ, ਮੈਂ ਉਦੋਂ ਛੋਟਾ ਸੀਗਾ, ਪਰ ਗੱਲ ਇਹ ਜੀ ਕਿ ਇਹ ਸਾਰੀ ਗੱਲ ਦੀ ਜ਼ਿੰਮੇਵਾਰੀ ਮੈਂ ਲੈਂਦਾ। ਤੇ ਹੁਣ ਬੀਜੇਪੀ ਨੇ ਗੱਲ ਕਰੀ ਹੈ ਵੀ ਜੇਕਰ ਤੁਸੀਂ ਜ਼ਿੰਮੇਵਾਰੀ ਲੈਂਦੇ ਆ ਤੇ ਸੈਮ ਪਿਤਰੋਦਾ ਨੂੰ, ਕਮਲਨਾਥ ਨੂੰ ਤੇ ਉਧਰ ਜਗਦੀਸ਼ ਟਾਈਟਲਰ ਨੂੰ ਕਾਂਗਰਸ ਦੇ ਵਿੱਚੋਂ ਕੱਢ ਦਿਓ। ਸੋ ਇਸ ਤਰੀਕੇ ਦੀ ਚਰਚਾ ਚੱਲ ਪਈ ਹੈ ਜੀ।
ਜੀ ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਜੀ ਕਿ ਗੀਤਕਾਰ ਸੇਵਕ ਬਰਾੜ, ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਸੰਗੀਤ ਜਗਤ 'ਚ ਸੋਗ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਸੇਵਕ ਬਰਾੜ ਖੋਖਰ ਪਿੰਡ ਤੋਂ ਸੀ ਤੇ ਸਰਾਏ ਨਾਗਾ ਦੇ ਕੋਲੇ ਪਿੰਡ ਆ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਖੋਖਰ ਪਿੰਡ, ਉੱਥੋਂ ਦਾ ਜੰਮਿਆ ਜਾਇਆ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤ, ਗਾਂਹ ਉਹਦੇ ਵੀ ਇਕਲੌਤਾ ਪੁੱਤ। ਤੇ ਗੀਤ ਉਹਨੇ ਬਹੁਤ ਕਮਾਲ ਦੇ ਲਿਖੇ ਤੇ ਮਿਲਣਸਾਰ ਬਹੁਤ ਸੀ, ਹਸੂ ਹਸੂ ਕਰਦਾ ਚਿਹਰਾ ਸੀ। ਤੇ ਉਹਦੇ ਗੀਤ ਸੁਖਸ਼ਿੰਦਰ ਸ਼ਿੰਦਾ ਨੇ, ਹਰਦੇਵ ਮਾਹੀ ਨੰਗਲ ਨੇ ਤੇ ਰਜ਼ਾ ਹੀਰ ਨੇ ਤੇ ਗੁਰਵਿੰਦਰ ਬਰਾੜ ਨੇ, ਕੁਲਵਿੰਦਰ ਕਮਲ ਨੇ, ਭਿੰਦੇ ਸ਼ਾਹ ਨੇ ਤੇ ਬੜੀਆਂ ਹੋਰ ਸ਼ਖਸੀਅਤਾਂ ਨੇ ਗਾਏ ਆ। ਸੋ ਉਹਦੇ ਜਾਣ ਤੋਂ ਬਾਅਦ ਦੁੱਖ ਹੋਇਆ। ਗੀਤ ਜਗਜੀਤ ਨੇ ਵੀ ਉਹਦੇ ਗੀਤ ਗਾਏ ਸੀਗੇ। ਸੋ ਉਹਦੇ ਦਰਜਨਾਂ ਦੀ ਗਿਣਤੀ ਦੇ ਵਿੱਚ ਸੋਹਣੇ ਗੀਤ ਰਿਕਾਰਡ ਹੋਏ ਆ, ਪਰ ਉਹ ਦੁਨੀਆ ਦੇ ਉੱਤੇ ਨਹੀਂ ਰਿਹਾ ਕਿਉਂਕਿ ਸੜਕ ਹਾਦਸਾ ਵਾਪਰ ਗਿਆ। ਸੋ ਲੰਘੇ ਕੱਲ੍ਹ ਗੀਤਕਾਰ ਸੇਵਕ ਬਰਾੜ ਦਾ ਸੰਸਕਾਰ ਸੀਗਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਸੀਗੇ। ਭਿੰਦਰ ਡੱਬਵਾਲੀ ਵਾਲਾ ਵੀ ਸੀ, ਭਿੰਦੇ ਸ਼ਾਹ ਵੀ ਸੀ, ਕੁਲਵਿੰਦਰ ਕਮਲ ਵੀ ਸੀ, ਬਿੱਲਾ ਮਾਣੇ ਵਾਲੀਆ ਵੀ ਸੀ, ਹੋਰ ਵੀ ਵੱਖ-ਵੱਖ ਖੇਤਰਾਂ ਦੀਆਂ ਨਾਮਣੇ ਵਾਲੀਆਂ ਹਸਤੀਆਂ ਸੀਗੀਆਂ। ਸੋ ਇਹੋ ਜਿਹੇ ਲੋਕ ਆ ਜਿਹੜੇ ਕਿ ਗੀਤਾਂ ਨੂੰ ਕਾਰੋਬਾਰ ਨਹੀਂ ਬਣਾਉਂਦੇ, ਇਹਨਾਂ ਦੇ ਜਾਣ ਦੇ ਉੱਤੇ ਬੜਾ ਦੁੱਖ ਹੁੰਦਾ। ਸੋ ਸੇਵਕ ਬਰਾੜ ਖੋਖਰ ਦੇ ਜਾਣ ਤੋਂ ਬਾਅਦ, ਇਸ ਦੁਨੀਆ ਨੂੰ ਅਲਵਿਦਾ ਕਹਿਣ ਤੋਂ ਬਾਅਦ ਤੇ ਹਰ ਕੋਈ ਮਾਯੂਸ ਆ, ਖਾਸ ਕਰਕੇ ਸੰਗੀਤਕ ਖੇਤਰ ਦੇ ਵਿੱਚ ਸੋਗ ਦੀ ਲਹਿਰ ਦੌੜੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।